ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ਪੰਜਾਬ ਦੀ ਆਂਗਣਵਾੜੀ ਭਰਤੀ ਦੀ ਇੱਕ ਨਵੀਂ ਅਪਡੇਟ ਲੈ ਕੇ। ਪਿਛਲੀ ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ ਵੀ ਬਹੁਤ ਸਾਰੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਆਂਗਣਵਾੜੀ ਦੀਆਂ ਪੋਸਟਾਂ ਬਾਰੇ ਦੱਸੋ, ਕਦੋਂ ਤੱਕ ਆਊਟ ਹੋਣਗੀਆਂ। ਤਾਂ ਆਪਾਂ ਹਾਜ਼ਰ ਹਾਂ ਜੀ ਇਹਨਾਂ ਦੀ ਆਫੀਸ਼ੀਅਲ ਅਪਡੇਟ ਲੈ ਕੇ, ਕਦੋਂ ਤੱਕ ਪੋਸਟਾਂ ਆਊਟ ਹੋਣਗੀਆਂ, ਕਿਸ ਤਰੀਕੇ ਨਾਲ ਤੁਸੀਂ ਅਪਲਾਈ ਕਰਨਾ ਹੈ, ਕਿੰਨੀ ਸੈਲਰੀ ਰਹੇਗੀ, ਕਿੰਨੀਆਂ ਪੋਸਟਾਂ ਨੇ, ਆਪਾਂ ਸਟੈਪ ਬਾਏ ਸਟੈਪ ਜਿਹੜੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖੋ, ਇਹ ਦੋ ਹਜ਼ਾਰ ਪੱਚੀ ਦੀ ਭਰਤੀ ਹੈ ਅਤੇ ਜੇ ਆਪਾਂ ਟੋਟਲ ਪੋਸਟਾਂ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਟੋਟਲ ਪੋਸਟਾਂ ਹੋਣਗੀਆਂ ਜੀ ਪੰਜ ਹਜ਼ਾਰ। ਠੀਕ ਹੈ ਜੀ। ਤੁਹਾਨੂੰ ਪਤਾ ਹੈ ਕਿ ਆਪਣੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਜੀ ਵੱਲੋਂ ਇਸ ਦਾ ਆਫੀਸ਼ੀਅਲੀ ਜਿਹੜਾ ਹੈ ਅਨਾਉਂਸ ਕੀਤਾ ਗਿਆ ਹੈ ਕਿ ਇਹ ਪੋਸਟਾਂ ਜਿਹੜੀਆਂ ਨੇ ਜਲਦ ਆਊਟ ਹੋਣ ਜਾ ਰਹੀਆਂ ਨੇ। ਅਤੇ ਜੇ ਆਪਾਂ ਗੱਲ ਕਰ ਲਈਏ ਨੋਟੀਫਿਕੇਸ਼ਨ ਕਦੋਂ ਤੱਕ ਆਊਟ ਹੋਏਗਾ, ਤਾਂ ਇਸ ਦੀ ਜਿਹੜੀ ਤਰੀਕ ਹੈ ਆਊਟ ਹੋ ਚੁੱਕੀ ਆ। ਇਸ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਬਾਈ ਅਗਸਤ ਨੂੰ ਇਹਨਾਂ ਦੀ ਆਫੀਸ਼ੀਅਲ ਸਾਈਟ 'ਤੇ ਜਿਹੜਾ ਦੇਖਣ ਨੂੰ ਮਿਲ ਜੇਗਾ। ਠੀਕ ਹੈ ਜੀ। ਪੋਸਟਾਂ ਕਿਸ ਹਿਸਾਬ ਨਾਲ ਵੰਡੀਆਂ ਜਾ ਸਕਦੀਆਂ ਨੇ? ਦੇਖੋ, ਜ਼ਿਲ੍ਹੇ ਦੇ ਅਨੁਸਾਰ ਹੀ ਵੰਡੀਆਂ ਜਾਣਗੀਆਂ। ਠੀਕ ਹੈ। ਪੂਰੇ ਪੰਜਾਬ ਦੀ ਇਹ ਭਰਤੀ ਹੋਏਗੀ, ਜ਼ਿਲ੍ਹਿਆਂ ਦੇ ਅਕੋਰਡਿੰਗ ਇਹ ਪੋਸਟਾਂ ਤੁਹਾਨੂੰ ਡਿਵਾਈਡ ਹੋ ਕੇ ਜਿਹੜੀਆਂ ਨੇ ਦੇਖਣ ਨੂੰ ਮਿਲਣਗੀਆਂ। ਇਸ ਦੀ ਜਿਹੜੀ ਏਜ ਲਿਮਿਟ ਹੈ ਉਹ ਰਹੇਗੀ ਜੀ ਅਠਾਰਾਂ ਤੋਂ ਸੈਂਤੀ ਸਾਲ ਤੱਕ। ਜੇਕਰ ਤੁਸੀਂ ਅਠਾਰਾਂ ਤੋਂ ਸੈਂਤੀ ਦੇ ਵਿਚਕਾਰ ਵਾਲੇ ਕੈਂਡੀਡੇਟਸ ਹੋ, then ਤੁਸੀਂ ਇਸ ਦੇ ਲਈ ਅਪਲਾਈ ਕਰ ਸਕਦੇ ਹੋ। ਟਾਈਪ ਆਫ ਪੋਸਟ ਦੀ ਗੱਲ ਕਰੀਏ ਤਾਂ ਦੋ ਟਾਈਪ ਦੀਆਂ ਇੱਥੇ ਪੋਸਟਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਆਂਗਣਵਾੜੀ ਵਰਕਰ ਅਤੇ ਆਂਗਣਵਾੜੀ ਹੈਲਪਰ। ਆਂਗਣਵਾੜੀ ਹੈਲਪਰ ਦੇ ਲਈ ਮਿਨੀਮਮ ਕੁਆਲੀਫਿਕੇਸ਼ਨ ਤੁਹਾਡੇ ਕੋਲ ਟੈਂਥ ਹੋਣੀ ਚਾਹੀਦੀ ਹੈ ਅਤੇ ਵਰਕਰ ਦੇ ਲਈ ਤੁਹਾਡੇ ਕੋਲ ਜਿਹੜੀ ਹੈ ਟਵੈਲਥ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਇਸ ਤੋਂ ਬਿਨਾਂ ਜੇ ਤੁਸੀਂ ਕੋਈ ਹਾਇਰ ਕੁਆਲੀਫਿਕੇਸ਼ਨ ਹੈ ਤੁਹਾਡੇ ਕੋਲ, ਗ੍ਰੈਜੂਏਟ ਤੁਸੀਂ ਹੈਗੇ ਹੋ ਜਾਂ ਕੋਈ ਹੋਰ ਤੁਸੀਂ N T T E T T ਦਾ ਡਿਪਲੋਮਾ ਕੀਤਾ ਹੋਇਆ ਹੈ, ਤਾਂ ਉਸਦੇ 'ਚ ਫਿਰ ਜਿਹੜੇ ਤੁਹਾਨੂੰ ਅਲੱਗ ਤੋਂ ਮਾਰਕਸ ਮਿਲਣਗੇ ਮੈਰਿਟ ਦੇ ਵਿੱਚ। ਠੀਕ ਹੈ। ਇੱਕ ਮੈਰਿਟ ਬਣੇਗੀ ਜੀ ਤੁਹਾਡੀ, ਜਿਸ ਦੇ ਵਿੱਚ ਏਜ ਦੇਖੀ ਜਾਏਗੀ, ਤੁਹਾਡੇ ਮਾਰਕਸ ਦੇਖੇ ਜਾਣਗੇ। ਉਸ ਤੋਂ ਬਾਅਦ ਜਿਹੜੀ ਹੈ ਪ੍ਰੋਪਰ ਮੈਰਿਟ ਤੋਂ ਬਾਅਦ ਹੀ ਜਿਹੜੀ ਹੈ ਤੁਹਾਨੂੰ ਸਿਲੈਕਸ਼ਨ ਦੇਖਣ ਨੂੰ ਮਿਲੇਗੀ। ਅਤੇ ਜੇ ਆਪਾਂ ਗੱਲ ਕਰ ਲਈਏ ਇਹਨਾਂ ਪੋਸਟਾਂ ਦੀ ਮੈਰਿਟ ਕਿਵੇਂ ਬਣੇਗੀ, ਤਾਂ ਦੇਖੋ, ਜਿਹੜੀ ਤੁਹਾਡੇ ਕੋਲ ਕੁਆਲੀਫਿਕੇਸ਼ਨ ਹੈ ਉਹਦੇ ਬਿਹਾਫ 'ਤੇ ਹੀ ਮੈਰਿਟ ਬਣਦੀ ਹੈ। ਠੀਕ ਹੈ। ਬੀ ਏ ਦੇ ਅਲੱਗ ਨੰਬਰ ਐਡ ਹੋਣਗੇ, ਜੇ ਤੁਸੀਂ ਕੋਈ ਹੋਰ ਡਿਪਲੋਮਾ ਕੀਤਾ ਹੈ ਉਸਦੇ ਅਲੱਗ ਨੰਬਰ ਜਿਹੜੇ ਨੇ ਤੁਹਾਡੀ ਮੈਰਿਟ ਦੇ ਵਿੱਚ ਕਾਊਂਟ ਕੀਤੇ ਜਾਣਗੇ। ਠੀਕ ਹੈ। ਤਾਂ ਉਹ ਆਲਰੇਡੀ ਮੈਂ ਪਿਛਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਡਿਸਕਸ ਕੀਤਾ ਸੀ ਕਿ ਕਿਸ ਤਰੀਕੇ ਨਾਲ ਮੈਰਿਟ ਬਣਦੀ ਹੈ। ਸੈਲਰੀ ਬਾਰੇ ਵੀ ਆਪਾਂ ਉਸ ਵੀਡੀਓ ਦੇ ਵਿੱਚ ਆਲਰੇਡੀ ਗੱਲ ਕਰ ਚੁੱਕੇ ਹਾਂ। ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਜ਼ਰੂਰ ਦੇਖੋ। ਵੀਡੀਓ ਦਾ ਜਿਹੜਾ ਲਿੰਕ ਹੈ ਤੁਹਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜਿਹੜਾ ਮਿਲ ਜੇਗਾ। ਅਤੇ ਇਸ ਦੇ ਨਾਲ ਹੀ ਤੁਹਾਨੂੰ ਇੱਕ ਗੱਲ ਹੋਰ ਕਲੀਅਰ ਕਰ ਦਿੱਤੀ ਜਾਵੇ ਕਿ ਜਿਹੜੀ ਇਸ ਦੀ ਲਾਸਟ ਡੇਟ ਹੋਏਗੀ ਅਪਲਾਈ ਕਰਨ ਦੀ, ਉਹ ਹੋਏਗੀ ਜੀ ਬਾਈ ਸੈਪਟੰਬਰ। ਠੀਕ ਹੈ। ਅਤੇ ਜੋ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਆਫੀਸ਼ੀਅਲੀ, ਉਹ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਤੀਹ ਸੈਪਟੰਬਰ ਤੱਕ ਜਿਹੜੀ ਇਹ ਭਰਤੀ ਹੈ ਉਹ ਕੰਪਲੀਟ ਹੋ ਜਾਏਗੀ। ਤੁਹਾਨੂੰ ਵੀ ਪਤਾ ਹੈ ਕਿ ਇਸ ਪੇਪਰ ਇਸ ਭਰਤੀ ਦੇ ਵਿੱਚ ਕੋਈ ਵੀ ਜਿਹੜਾ ਐਗਜ਼ਾਮ ਹੈ ਕੰਡਕਟ ਨਹੀਂ ਕਰਾਇਆ ਜਾਂਦਾ, ਸਿਰਫ ਔਰ ਸਿਰਫ ਤੁਹਾਡੇ ਜਿਹੜੇ ਕੁਆਲੀਫਿਕੇਸ਼ਨ ਹੈ ਉਸ ਦੇ ਬਿਹਾਫ 'ਤੇ ਹੀ ਮੈਰਿਟ ਬਣਦੀ ਹੈ। ਠੀਕ ਹੈ ਜੀ। ਤਾਂ ਇਸ ਕਰਕੇ ਇਹ ਜਿਹੜੀ ਭਰਤੀ ਹੈ ਤੀਹ ਸੈਪਟੰਬਰ ਤੱਕ ਤੁਹਾਨੂੰ ਜਿਹੜੀ ਹੈ ਕੰਪਲੀਟ ਦੇਖਣ ਨੂੰ ਮਿਲ ਜੇਗੀ, ਮੁਕੰਮਲ ਹੋ ਜੇਗੀ। ਅਤੇ ਇਸ ਤੋਂ ਬਿਨਾਂ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ ਇਹਨਾਂ ਪੋਸਟਾਂ ਨੂੰ ਲੈ ਕੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਕਾਫੀ ਲੰਬੇ ਸਮੇਂ ਤੋਂ ਕੈਂਡੀਡੇਟਸ ਵੇਟ ਕਰ ਰਹੇ ਸਨ। ਪਿਛਲੇ ਸਾਲ ਰੱਖੜੀਆਂ ਦੇ ਤਿਉਹਾਰ 'ਤੇ ਤੁਹਾਨੂੰ ਪਤਾ ਹੈ ਕਿ ਆਪਣੇ ਜਿਹੜੇ ਮੁੱਖ ਮੰਤਰੀ ਜੀ ਨੇ ਉਹਨਾਂ ਵੱਲੋਂ ਅਨਾਉਂਸ ਕੀਤਾ ਗਿਆ ਸੀ ਕਿ ਪੋਸਟ ਆਊਟ ਹੋਣਗੀਆਂ।
ਦੁਬਾਰਾ ਹੁਣ ਇੱਕ ਆਫੀਸ਼ੀਅਲੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਕਿ ਪੰਜ ਹਜ਼ਾਰ ਪੋਸਟਾਂ ਆਉਣਗੀਆਂ। ਤਾਂ ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੇਗਾ ਕਿ ਜੋ ਤਰੀਕਾਂ ਇਹਨਾਂ ਵੱਲੋਂ ਆਊਟ ਕੀਤੀਆਂ ਗਈਆਂ ਨੇ, ਬਾਈ ਅਗਸਤ, ਬਾਈ ਸੈਪਟੰਬਰ ਅਤੇ ਤੀਹ ਸੈਪਟੰਬਰ ਤੋਂ ਪਹਿਲਾਂ ਹੀ ਭਰਤੀ ਪੂਰੀ ਹੋ ਜਾਏਗੀ, ਤਾਂ ਉਹ ਸਾਰੀਆਂ ਚੀਜ਼ਾਂ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਦੇਖਣ ਨੂੰ ਮਿਲ ਜੇਗੀ। ਫਿਲਹਾਲ ਇੰਨੀ ਕੁ ਆਫੀਸ਼ੀਅਲ ਅਪਡੇਟ ਸੀ। ਅਤੇ ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜੇ ਨੋਟੀਫਿਕੇਸ਼ਨ ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ।
ਅਤੇ ਇੱਥੇ ਇੱਕ ਗੱਲ ਹੋਰ ਹੈ ਕਿ ਇਹਨਾਂ ਪੋਸਟਾਂ ਦੇ ਲਈ ਔਨਲਾਈਨ ਅਪਲਾਈ ਹੋਏਗਾ ਜਾਂ ਔਫਲਾਈਨ? ਦੇਖੋ, ਨੋਟੀਫਿਕੇਸ਼ਨ ਪੂਰਾ ਔਨਲਾਈਨ ਆਏਗਾ, ਲੇਕਿਨ ਤੁਹਾਨੂੰ ਪਤਾ ਹੈ ਕਿ ਜਦੋਂ ਪਿਛਲੀ ਭਰਤੀ ਹੋਈ ਸੀ, ਉਸ ਦੇ ਵਿੱਚ ਵੀ ਔਫਲਾਈਨ ਅਪਲਾਈ ਕੀਤਾ ਗਿਆ ਸੀ, ਠੀਕ ਹੈ। ਤੁਹਾਡੇ ਜਿਹੜਾ ਨੇੜੇ ਵੀ ਦਫ਼ਤਰ ਜਿਹੜਾ ਪੈਂਦਾ ਹੈ, ਉੱਥੇ ਜਾ ਕੇ ਤੁਸੀਂ ਜਿਹੜਾ ਹੈ ਇਸ ਨੂੰ ਅਪਲਾਈ ਕਰ ਸਕਦੇ ਹੋ। ਬਾਕੀ ਇਸ ਦਾ ਜਦੋਂ ਵੀ ਨੋਟੀਫਿਕੇਸ਼ਨ ਆਊਟ ਹੋਏਗਾ, ਉਸ ਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਲਰੇਡੀ ਕਲੀਅਰ ਕਰ ਦਿੱਤੀਆਂ ਜਾਣਗੀਆਂ। ਤਾਂ ਇਸ ਦੇ ਲਈ ਚੈਨਲ ਦੇ ਨਾਲ ਜ਼ਰੂਰ ਜੁੜ ਜਿਓ। ਜਦੋਂ ਹੀ ਇਹਦੇ ਰਿਗਾਰਡਿੰਗ ਕੋਈ ਹੋਰ ਆਫੀਸ਼ੀਅਲ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ। ਅਤੇ ਮਿਲਦੇ ਹਾਂ ਜੀ ਕਿਸੇ ਹੋਰ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.